Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਜਿਵੇਂ ਵਿਆਹ ਸ਼ਾਦੀਆਂ ਵਿੱਚ ਜਾਂ ਲੰਗਰਾਂ ਵਿੱਚ ਮਿਲਣ ਵਾਲੀ Rumali Roti. Rumali Roti ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਬਣਾਵਾਂਗੇ ਤੇ ਤੁਸੀਂ ਵੀ ਮੇਰੇ ਤਰੀਕੇ ਨਾਲ ਬਣਾਓਗੇ ਤੇ Rumali Roti ਤੇ ਬਹੁਤ ਵਧੀਆ ਨਰਮ ਨਰਮ ਬਿਲਕੁਲ ਸੌਫਟ ਰੋਟੀਆਂ ਬਣ ਕੇ ਤਿਆਰ ਹੋਣਗੀਆਂ। ਤੇ Rumali Roti ਬਣਾਉਣ ਵਾਸਤੇ ਆਪਾਂ ਇੱਥੇ ਕੀ ਕੀ ਸਮਾਨ ਲਿਆ, ਉਹ ਆਪਾਂ ਇੱਕ ਵਾਰੀ ਵੇਖ ਲੈਂਦੇ ਹਾਂ। Rumali Roti ਬਣਾਉਣ ਵਾਸਤੇ ਮੈਂ ਇੱਥੇ ਇੱਕ ਕੌਲੀ ਲਈ ਆ ਆਟਾ, ਕਣਕ ਦਾ ਆਟਾ ਨੋਰਮਲ ਜਿਹਦੀ ਆਪਾਂ ਰੋਜ਼ ਰੋਟੀ ਬਣਾਉਂਦੇ ਆ, ਤੇ ਇੱਕ ਕੌਲੀ ਲਈ ਆ ਜੀ ਆਪਾਂ ਮੈਦਾ, ਤੇ ਨਾਲ ਹੀ ਇੱਥੇ ਲਿਆ ਜੀ ਲੂਣ ਇੱਕ ਚਮਚ ਤੇ ਤਿੰਨ ਚਾਰ ਚਮਚ ਲਏ ਨੇ ਰਿਫਾਈਂਡ ਦੇ। ਇਹ ਆਪਾਂ ਲੋੜ ਦੇ ਹਿਸਾਬ ਨਾਲ ਦੋਨਾਂ ਚੀਜ਼ਾਂ ਨੂੰ ਵਰਤਾਂਗੇ। ਤੇ ਪਹਿਲਾਂ ਆਪਾਂ ਰੋਟੀ ਵਾਸਤੇ ਆਟੇ ਨੂੰ ਗੁੰਨ ਕੇ ਕਰਦੇ ਆ ਜੀ ਤਿਆਰ। ਮੈਦਾ ਤੇ ਆਟਾ ਦੋਨੇ ਚੀਜ਼ਾਂ ਆਪਾਂ ਛਾਣ ਕੇ ਲੈ ਲਈਆਂ ਨੇ, ਦੋਨੇ ਚੀਜ਼ਾਂ ਆਪਾਂ ਬਰਾਬਰ ਮਾਤਰਾ 'ਚ ਹੀ ਲਈਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇੱਕ ਚਮਚ ਲੂਣ ਦਾ। ਤੁਸੀਂ ਸਵਾਦ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਘੱਟ ਵੀ ਪਾ ਸਕਦੇ ਹੋ ਜਾਂ ਵੱਧ ਵੀ ਪਾ ਸਕਦੇ ਹੋ, ਜਿੱਦਾਂ ਤੁਹਾਨੂੰ ਟੇਸਟ ਇਹਦਾ ਪਸੰਦ ਹੈ ਰੋਟੀ ਦਾ। ਤੇ ਦੋ ਚਮਚ ਪਾ ਦਾਂਗੇ ਆਪਾਂ ਰਿਫਾਈਂਡ ਦੇ। ਤੇ ਹੁਣ ਆਪਾਂ ਇਹਨੂੰ ਆਟੇ ਨੂੰ ਚੰਗੀ ਤਰ੍ਹਾਂ ਜਿਹੜਾ ਵੀ ਆਪਾਂ ਇਹਦੇ 'ਚ ਲੂਣ ਤੇ ਰਿਫਾਈਂਡ ਪਾਇਆ, ਇਹਨੂੰ ਆਪਾਂ ਹੱਥਾਂ ਨਾਲ ਮਸਲ ਮਸਲ ਕੇ ਚੰਗੀ ਤਰ੍ਹਾਂ ਦੋਨਾਂ ਹੱਥਾਂ ਨਾਲ ਤੇ ਇਹਨੂੰ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਟਾ ਜਿੰਨਾ ਆਪਾਂ ਹੱਥਾਂ ਦੇ ਨਾਲ ਮਸਲ ਮਸਲ ਕੇ ਇਹਦੇ ਵਿੱਚ ਲੂਣ ਤੇ ਰਿਫਾਈਂਡ ਜਿਹੜਾ ਪਾਇਆ ਚੰਗੀ ਤਰ੍ਹਾਂ ਮਿਕਸ ਕਰਾਂਗੇ ਜਿੰਨਾ, ਉਨੀ ਆਪਣੀ ਰੋਟੀ ਵਧੀਆ ਬਣੂਗੀ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚੋਂ ਰੱਖ ਲਾਂਗੇ ਜੀ ਥੋੜ੍ਹਾ ਜਿਹਾ ਆਟਾ ਇੱਕ ਸਾਈਡ ਤੇ। ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਆਪਾਂ ਸੌਫਟ ਗੁੰਨਾਂਗੇ। ਜਿੰਨਾ ਸਖਤ ਆਪਾਂ ਨੋਰਮਲ ਰੋਟੀ ਵਾਸਤੇ ਗੁੰਨੀ ਦਾ ਆਟਾ, ਉਹਦੇ ਤੋਂ ਥੋੜ੍ਹਾ ਜਿਹਾ ਆਪਾਂ ਨਰਮ ਗੁੰਨਾਂਗੇ ਆਟਾ। ਲਓ ਜੀ, ਆਪਾਂ ਆਟੇ ਨੂੰ ਗੁੰਨ ਕੇ ਕਰ ਲਿਆ ਬਿਲਕੁਲ ਤਿਆਰ। ਤੇ ਹੁਣ ਇਹਨੂੰ ਰੱਖਾਂਗੇ ਜੀ ਆਪਾਂ ਦੋ ਤਿੰਨ ਮਿੰਟ ਰੈਸਟ ਦੇ ਉੱਤੇ। ਤੇ ਥੋੜ੍ਹਾ ਜਿਹਾ ਲਾ ਲਾਂਗੇ ਜੀ ਆਪਾਂ ਇਹਨੂੰ ਰਿਫਾਈਂਡ, ਗਰਮੀ ਆ ਕਿਉਂਕਿ, ਤੇ ਸਿੱਕਰੀ ਜੀ ਜੰਮ ਜਾਂਦੀ ਆਟੇ ਦੇ। ਤੇ ਇਹਨੂੰ ਆਪਾਂ ਢੱਕ ਦਾਂਗੇ ਚੰਗੀ ਤਰ੍ਹਾਂ ਦੋ ਮਿੰਟ ਰੈਸਟ ਦੇ ਕੇ, ਤੇ ਫਿਰ ਆਪਾਂ ਬਣਾਉਂਦੇ ਹਾਂ ਜੀ Rumali Roti. ਦੋ ਮਿੰਟ ਦੀ ਆਪਾਂ ਰੈਸਟ ਦੇ ਲਈ ਆ ਆਟੇ ਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪੇੜਾ ਲਾਵਾਂਗੇ। ਤੇ ਆਟੇ ਦੇ ਨਾਲ ਥੋੜ੍ਹਾ ਜਿਹਾ ਲਾ ਕੇ ਸੁੱਕਾ ਇਹਨੂੰ ਫੋਲਡ ਕਰ ਲਾਂਗੇ ਥੋੜ੍ਹਾ ਜਿਹਾ ਅੱਗੋਂ, ਤੇ ਇਸੇ ਹਿਸਾਬ ਨਾਲ ਆਪਾਂ ਪੇੜੇ ਕੱਟ ਕੇ ਕਰਾਂਗੇ ਤਿਆਰ। ਪੇੜੇ ਆਪਾਂ ਕਰ ਲਏ। ਇੱਕ ਪੇੜਾ ਲੈ ਕੇ ਤੇ ਆਪਾਂ ਇਹਨੂੰ ਲਾ ਲਾਂਗੇ ਜੀ ਥੋੜ੍ਹਾ ਜਿਹਾ ਸੁੱਕਾ ਆਟਾ ਤੇ ਇਹਨੂੰ ਹੱਥਾਂ ਨਾਲ ਚੁੰਡ ਲਾਂਗੇ। ਥੋੜ੍ਹਾ ਜਿਹਾ ਪਾਵਾਂਗੇ ਸੁੱਕਾ ਆਟਾ ਤੇ ਰੋਟੀ ਵੇਲਾਂਗੇ।
ਤੇ ਰੋਟੀ ਨੂੰ ਆਪਾਂ ਹੱਥ ਨਾਲ ਚੰਗੀ ਤਰ੍ਹਾਂ ਚੁੰਡ ਲਾਂਗੇ ਤੇ ਹੁਣ ਇਹਨੂੰ ਸੇਕ ਲਾਂਗੇ ਆਪਾਂ। ਰੋਟੀ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ, ਤੇ ਬਿਲਕੁਲ ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਰੋਟੀ ਨੂੰ ਸੇਕਾਂਗੇ। ਦੋ ਤਰੀਕਿਆਂ ਨਾਲ ਆਪਾਂ ਅੱਜ ਦੀ ਜਿਹੜੀ Rumali Roti ਬਣਾ ਕੇ ਤਿਆਰ ਕਰਾਂਗੇ। ਤੇ ਇਹਦੇ ਵਾਸਤੇ ਆਪਾਂ ਲਾਵਾਂਗੇ ਜੀ ਸੁੱਕਾ ਆਟਾ ਤੇ ਰੋਟੀ ਨੂੰ ਵੇਲ ਕੇ ਇਹਨੂੰ ਰੋਟੀ ਨੂੰ ਆਪਾਂ ਜ਼ਿਆਦਾ ਵੱਡੀ ਨਹੀਂ ਕਰਨਾ, ਤੇ ਇਹਨੂੰ ਰੱਖਾਂਗੇ ਜੀ ਇੱਕ ਸਾਈਡ ਤੇ, ਤੇ ਦੂਸਰਾ ਪੇੜਾ ਇੱਕ ਹੋਰ ਲਵਾਂਗੇ ਤੇ ਦੂਜੇ ਪੇੜੇ ਨੂੰ ਵੀ ਆਪਾਂ ਵੇਲ ਲਾਂਗੇ। ਤੇ ਇਹਦੇ ਉੱਤੇ ਲਾ ਦਾਂਗੇ ਜੀ ਥੋੜਾ ਜਿਹਾ ਸੁੱਕਾ ਆਟਾ। ਸੁੱਕਾ ਆਟਾ ਲਾਉਣ ਤੋਂ ਬਾਅਦ ਰੋਟੀ ਨੂੰ ਆਪਾਂ ਰੱਖਾਂਗੇ ਜੀ ਇਹਦੇ ਉੱਤੇ, ਤੇ ਇੱਧਰਲੀ ਸਾਈਡ ਵੀ ਲਾ ਲਾਂਗੇ ਸੁੱਕਾ ਆਟਾ ਤੇ ਰੋਟੀ ਨੂੰ ਹੱਥ ਨਾਲ ਖਿੱਚ ਕੇ ਬਰਾਬਰ ਦੀ ਕਰ ਲਾਂਗੇ। ਦੋਨਾਂ ਸਾਈਡ ਤੋਂ ਆਪਾਂ ਪੌਣੇ ਦੇ ਨਾਲ ਰੋਟੀ ਨੂੰ ਸੇਕ ਲਾਂਗੇ ਹਿਲਾ ਹਿਲਾ ਕੇ ਚੰਗੀ ਤਰੀਕੇ ਨਾਲ। ਚਲੋ ਜੀ, ਰੋਟੀ ਆਪਣੀ ਸੇਕ ਕੇ ਹੋ ਗਈ ਤਿਆਰ ਤੇ ਰੋਟੀ ਨੂੰ ਆਪਾਂ ਵੇਲ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਹਿਲਾ ਹਿਲਾ ਕੇ ਇਸ ਤਰ੍ਹਾਂ ਘੁਮਾ ਘੁਮਾ ਕੇ ਸੇਕ ਲਾਂਗੇ ਤੇ ਰੋਟੀ ਨੂੰ ਆਪਾਂ ਸੇਕ ਲੈਂਦੇ ਹਾਂ ਜੀ। ਤੇ ਨਾਲੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਰੋਟੀ ਦੇ ਦੋ ਹਿੱਸੇ ਕਰ ਲਾਂਗੇ ਆਪਾਂ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਦੂਸਰੀ ਸਾਈਡ ਵੀ ਆਪਾਂ ਸੇਕ ਲਾਂਗੇ ਇਸੇ ਤਰ੍ਹਾਂ ਹੀ ਘੁਮਾ ਘੁਮਾ ਕੇ। ਤੇ ਇਸੇ ਤਰ੍ਹਾਂ ਹੀ ਆਪਾਂ ਸੇਕ ਕੇ ਸਾਰੀਆਂ ਰੁਮਾਲੀ ਰੋਟੀਆਂ ਬਣਾ ਕੇ ਕਰ ਲੈਂਦੇ ਹਾਂ ਜੀ ਤਿਆਰ। ਤੇ ਲਓ ਜੀ, ਆਪਾਂ ਸਾਰੇ ਫੁਲਕੇ ਜਿਹੜੇ ਆਪਣਾ ਰੁਮਾਲੀ ਬਣਾ ਕੇ ਕਰ ਲੈਂਦੇ ਤਿਆਰ। ਬਹੁਤ ਹੀ ਵਧੀਆ ਫੁਲਕੇ ਬਣੇ ਨੇ ਆਪਣੇ, ਇੱਕਦਮ ਚਿੱਟੇ ਚਿੱਟੇ ਆਪਣੀ Rumali Roti ਬਣ ਕੇ ਤਿਆਰ ਹੋਈ ਆ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਜੀ ਸਰਵ ਇੱਕ ਪਲੇਟ ਵਿੱਚ ਪਾ ਕੇ। ਤੇ ਲਓ ਜੀ, ਆਪਣੇ ਰੁਮਾਲੀ ਫੁਲਕੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੁਸੀਂ ਦੇਖ ਸਕਦੇ ਹੋ ਇੱਕਦਮ ਸੌਫਟ ਸੌਫਟ ਆਪਣੇ ਜਿਹੜੇ ਰੁਮਾਲੀ ਫੁਲਕੇ ਆ ਬਣ ਕੇ ਤਿਆਰ ਹੋਏ ਨੇ, ਪੂਰੇ ਨਰਮ ਨਰਮ ਫੁਲਕੇ ਬਣੇ ਨੇ, ਬਹੁਤ ਹੀ ਵਧੀਆ ਬਣੇ ਨੇ ਤੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਤੁਸੀਂ ਇਹਨੂੰ ਅਚਾਰ ਦੇ ਨਾਲ ਵੀ ਰੋਟੀ ਨੂੰ ਤੁਸੀਂ ਇਸੇ ਤਰ੍ਹਾਂ ਹੀ ਖਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਰਿਫਾਈਂਡ ਪਾਇਆ ਤੇ ਨਾਲੇ ਪਾਇਆ ਜੀ ਨਮਕ। ਰੋਟੀ ਇਸ ਤਰ੍ਹਾਂ ਵੀ ਬਹੁਤ ਸਵਾਦ ਲੱਗਦੀ ਹੈ ਚਾਹ ਦੇ ਨਾਲ ਵੀ ਖਾਣ ਨਾਲ। ਤੇ ਹੁਣ ਆਪਾਂ ਰੋਟੀ ਨੂੰ ਕਰਦੇ ਹਾਂ ਜੀ ਸਰਵ।
ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ Rumali Roti ਦੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ। ਤੇ ਲਓ ਜੀ, ਆਪਣੀ Rumali Roti ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਬਹੁਤ ਹੀ ਵਧੀਆ ਰੋਟੀ ਆਪਣੀ ਬਣੀ ਹੈ।